ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਮਾਰਚ ਦੇ ਅਖੀਰ ਤੱਕ ਦਾ ਵੀ ਜੋ ਅਪਡੇਟ ਹੈ ਮੌਸਮ ਦੀ, ਉਹ ਤੁਹਾਨੂੰ ਦਿੱਤੀ ਜਾਵੇਗੀ। ਯਾਨੀ ਕਿ ਇਕੱਤੀ ਮਾਰਚ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੀਂਹ ਦੇ ਆਸਾਰ ਮੋਟੇ ਤੌਰ ਤੇ ਕਿੰਨੇ ਕੁ ਲੱਗਦੇ ਜਾਪ ਰਹੇ ਨੇ, ਇਹ ਵੀ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਇੱਕੀ ਮਾਰਚ ਦੀ ਰਾਤ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ ਤੇ ਅੱਜ ਦਾ ਦਿਨ ਬੀਤੇ ਦਿਨਾਂ ਦੇ ਮੁਕਾਬਲੇ ਗਰਮ ਰਿਹਾ ਤੇ ਕਾਫੀ ਖੇਤਰਾਂ ਦੇ ਵਿੱਚ ਟੈਂਪਰੇਚਰ ਹੈ ਜਿਹੜਾ ਉਹ ਇੱਕ ਦੋ ਡਿਗਰੀ ਵਧੇ ਨੇ, ਵਾਧਾ ਟੈਂਪਰੇਚਰ ਦੇ ਵਿੱਚ ਦਰਜ ਹੋਇਆ। ਸੋ ਆਉਂਦੇ ਜੇਕਰ ਘੰਟਿਆਂ ਦੀ ਗੱਲ ਕਰੀਏ, ਅੱਜ ਰਾਤ ਮੌਸਮ ਆਪਣਾ ਗਰਮ ਤੇ ਖੁਸ਼ਕ ਬਣਿਆ ਰਹਿਣਾ ਜੀ। ਬੀਤੀਆਂ ਰਾਤਾਂ ਦੇ ਮੁਕਾਬਲੇ ਹੁਣ ਰਾਤਾਂ ਵੀ ਜਿਹੜੀਆਂ ਨੇ ਨਿੱਘੀਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਜਿੱਥੇ ਟੈਂਪਰੇਚਰ ਗਿਆਰਾਂ, ਬਾਰਾਂ, ਤੇਰਾਂ ਤੇ ਚੱਲਦੇ ਹੋਏ ਸੀ, ਉੱਥੇ ਹੁਣ ਸੋਲਾਂ, ਸਤਾਰਾਂ, ਅਠਾਰਾਂ ਤੇ ਟੈਂਪਰੇਚਰ ਰਾਤਾਂ ਦੇ ਪਹੁੰਚ ਰਹੇ ਨੇ ਤੇ ਆਉਂਦੀਆਂ ਜਿਹੜੀਆਂ ਰਾਤਾਂ ਹੋਣਗੀਆਂ ਹੋਰ ਗਰਮ ਹੋਣਗੀਆਂ। ਹੌਲੀ ਹੌਲੀ ਜਿਹੜਾ ਪਾਰਾ ਆ ਜੀ ਉਹ ਚੜ੍ਹਦੇ ਰਹਿਣਾ ਆ, ਭਾਵੇਂ ਰਾਤਾਂ ਦਾ ਭਾਵੇਂ ਦਿਨਾਂ ਦਾ। ਜੇਕਰ ਆਪਾਂ ਗੱਲ ਕਰੀਏ ਅਗਲੇ ਦਸ ਦਿਨਾਂ ਦੀ, ਯਾਨੀ ਕਿ ਮਾਰਚ ਦੇ ਅਖੀਰ ਤੱਕ, ਫਿਲਹਾਲ ਪੱਚੀ ਛੱਬੀ ਤਰੀਕ ਤੱਕ ਮੌਸਮ ਗਰਮ ਤੇ ਖੁਸ਼ਕ ਬਣ ਰਹਿੰਦਾ ਜਾਪ ਰਿਹਾ। ਬਹੁਤੇ ਥਾਵਾਂ 'ਤੇ ਜਿਹੜੇ ਆ ਉੱਤਰ ਪੱਛੋਂ ਦੇ ਬੁੱਲੇ ਚੱਲਦੇ ਰਹਿਣਗੇ, ਕਿਤੇ ਦਰਮਿਆਨੀ ਰਫ਼ਤਾਰ ਦੇ ਨਾਲ, ਕਿਤੇ ਕਿਤੇ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ ਧੂੜ ਭਰੀਆਂ, ਅਤੇ ਇਹ ਸਿਲਸਿਲਾ ਪੱਚੀ ਛੱਬੀ ਤੱਕ ਇਸੇ ਤਰ੍ਹਾਂ ਚੱਲਦੇ ਰਹਿਣੇ ਆ। ਗਰਮ ਖੁਸ਼ਕ ਮੌਸਮ ਇਸੇ ਤਰ੍ਹਾਂ ਚੱਲਦਾ ਰਹੇਗਾ। ਇਸ ਤੋਂ ਬਾਅਦ ਜੀ ਮਾਰਚ ਦੇ ਅਖੀਰ ਆਉਂਦੇ ਆਉਂਦੇ ਜਾਂ ਫਿਰ ਹੋ ਸਕਦਾ ਹੈ ਕਿ ਅਪ੍ਰੈਲ ਦੇ ਪਹਿਲੇ ਦਿਨਾਂ ਦੇ ਦਰਮਿਆਨ ਇੱਕ ਸਿਸਟਮ ਲੱਗਣਾ। ਇਹ ਸਿਸਟਮ ਛੱਬੀ, ਸਤਾਈ, ਅਠਾਈ ਜਾਂ ਹੋ ਸਕਦਾ ਅਠਾਈ, ਉਨੱਤੀ, ਤੀਹ ਜਾਂ ਫਿਰ ਹੋ ਸਕਦਾ ਤੀਹ, ਇਕੱਤੀ, ਇੱਕ, ਦੋ ਤੱਕ ਵੀ ਜਾ ਸਕਦਾ, ਅੱਗੇ ਪਿੱਛੇ ਹੋ ਸਕਦਾ। ਅਤੇ ਇਹ ਸਿਸਟਮ ਦੇ ਵਿੱਚ ਹਲਕੇ ਤੋਂ ਲੈ ਕੇ ਕਿਤੇ ਕਿਤੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ। ਫਿਲਹਾਲ ਇਹ ਸਿਸਟਮ ਅਖੀਰ ਤੋਂ ਪਹਿਲਾਂ ਹੀ ਲੱਗਦਾ ਜਾਪ ਰਿਹਾ, ਯਾਨੀ ਕਿ ਸਤਾਈ, ਅਠਾਈ, ਉਨੱਤੀ ਨੂੰ ਇਹ ਸਿਸਟਮ ਲੱਗ ਸਕਦਾ ਅਤੇ ਬਹੁਤੇ ਮੀਂਹ ਦੇ ਆਸਾਰ ਤਾਂ ਇਸ ਤੋਂ ਨਹੀਂ ਹੈ, ਕਿਉਂਕਿ ਹਲਕਾ ਸਿਸਟਮ ਹੈ ਅਤੇ ਜਿਵੇਂ ਜਿਵੇਂ ਸਾਰੀਆਂ ਜਿਹੜੇ ਪੈਰਾਮੀਟਰਸ ਨੇ, ਸਭ ਕੁਝ ਜਿਹੜਾ ਸ ਪਰਿਸਥਿਤੀਆਂ ਹੁੰਦੀਆਂ ਨੇ, ਉਹ ਜੇਕਰ ਅਨੁਕੂਲ ਬੈਠਦੀਆਂ ਨੇ ਤਾਂ ਸਿਸਟਮ ਕਿਤੇ ਕਿਤੇ ਐਕਟਿਵ ਹੋ ਸਕਦਾ ਅਤੇ ਕਿਤੇ ਕਿਤੇ ਹਲਕੇ ਦਰਮਿਆਨੇ ਅਤੇ ਛਰਾਟੇ ਵੀ ਲਵਾ ਸਕਦਾ। ਸੋ ਇਹ ਸਿਸਟਮ ਦੀ ਅਪਡੇਟ ਤੁਹਾਨੂੰ ਅਸੀਂ ਦਿੰਦੇ ਰਹਾਂਗੇ ਅਤੇ ਅਖੀਰ ਤੋਂ ਪਹਿਲਾਂ ਮਾਰਚ ਦੇ ਇਹ ਸਿਸਟਮ ਲੱਗੇਗਾ। ਉਸ ਤੋਂ ਬਾਅਦ ਮੌਸਮ ਆਪਣਾ ਗਰਮ ਅਤੇ ਖੁਸ਼ਕ ਫਿਰ ਤੋਂ ਬਣ ਜਾਏਗਾ। ਟੈਂਪਰੇਚਰ ਜਿਹੜੇ ਆ ਅਪ੍ਰੈਲ ਦੇ ਕਹਿ ਸਕਦੇ ਹਾਂ ਪਹਿਲੇ ਪੰਦਰਾਂ ਦਿਨਾਂ ਦੇ ਦਰਮਿਆਨ ਆਉਂਦੇ ਆਉਂਦੇ ਜਿਹੜੇ ਆ ਸੈਂਤੀ, ਅਠੱਤੀ, ਉਨਤਾਲੀ ਜਾਂ ਫਿਰ ਹੋ ਸਕਦਾ ਚਾਲੀ 'ਤੇ ਵੀ ਜਾ ਸਕਦੇ ਨੇ ਅਤੇ ਇਹ ਵਾਧਾ ਟੈਂਪਰੇਚਰ ਦੇ ਵਿੱਚ ਲਗਭਗ ਹੋਣਾ ਤੈਅ ਹੈ। ਅਤੇ ਆਉਂਦੇ ਦਿਨਾਂ ਦੇ ਦਰਮਿਆਨ ਕੋਈ ਤਗੜਾ ਬਹੁਤ ਵੱਡਾ ਸਿਸਟਮ ਜਿਹੜਾ ਆਉਂਦਾ ਜਾਪ ਨਹੀਂ ਰਿਹਾ, ਜਿਹੜਾ ਕਿ ਵੱਡੇ ਲੈਵਲ 'ਤੇ ਮੀਂਹ ਝੱਖੜ ਦਰਜ ਕਰਾਵੇ। ਟੁੱਟਵੇਂ ਸਿਸਟਮ ਆ ਰਹੇ ਨੇ ਜੀ, ਇੱਕ ਲੰਘ ਕੇ ਗਿਆ ਅਤੇ ਇੱਕ ਸਿਸਟਮ ਹੁਣ ਆ ਰਿਹਾ ਅਤੇ ਇਹਦੀ ਵੀ ਅਪਡੇਟ ਤੁਹਾਨੂੰ ਅਸੀਂ ਜਿਵੇਂ ਜਿਵੇਂ ਆਪਾਂ ਨੇੜੇ ਜਾਵਾਂਗੇ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਫਿਲਹਾਲ ਉਹ ਹਲਕੇ ਲੈਵਲ ਦਾ ਸਿਸਟਮ ਹੀ ਹੈ ਜੀ, ਕੋਈ ਵੱਡੇ ਲੈਵਲ ਦੇ ਮੀਂਹ ਦੇ ਅਸਰ ਉਸ ਤੋਂ ਵੀ ਨਹੀਂ ਹੈ। ਹਲਕੇ ਦਰਮਿਆਨੇ ਛਰਾਟੇ ਕੁਛ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ, ਬਾਕੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਧੰਨਵਾਦ ਜੀ, ਸ਼ੁਕਰੀਆ। ਫਿਲਹਾਲ ਕੋਈ ਅਲਰਟ ਚੇਤਾਵਨੀ ਮੌਸਮ ਵਿਭਾਗ ਵੱਲੋਂ ਹਾਲੇ ਤੱਕ ਕੋਈ ਨਹੀਂ ਹੈ ਅਤੇ ਗਰਮ ਖੁਸ਼ਕ ਮੌਸਮ ਰਹੇਗਾ ਜੀ, ਇਹੀ ਅਪਡੇਟ ਹੈ। ਧੰਨਵਾਦ, ਸ਼ੁਕਰੀਆ।